ਟਰੱਕ ਡਰਾਈਵਰਾਂ ਵੱਲੋ ਹੜਤਾਲ ਕਰਨ ਕਾਰਨ ਪੈਟਰੋਲ ਪੰਪਾਂ ਤੇ ਲੱਗਿਆ ਲਬਿਆ ਕਤਾਰਾਂ। ਨਵੇਂ ਬਣੇ ਕਾਨੂੰਨ ਤਹਿਤ ਦੁਰਘਟਨਾ ਵਿੱਚ ਮੌਤ ਹੋਣ ਤੇ ਡਰਾਈਵਰ ਨੂੰ ਮ੍ਰਿਤਕ ਦੇ ਪਰਿਵਾਰ ਨੂੰ ਦੇਣੇ ਪੈਣਗੇ ਦਸ ਲੱਖ। ਭਾਰਤ ਸਰਕਾਰ ਨੇ ਟਰੱਕ ਡਰਾਈਵਰਾਂ ਲਈ ਬਣਾਏ ਨਵੇਂ ਕਾਨੂੰਨ ਤਹਿਤ ਜੇਕਰ ਦੁਰਘਟਨਾ ਵਿੱਚ ਕਿਸੇ ਵਿਅਕਤੀ ਦੀ ਮੌਤ ਹੋ ਜਾਂਦੀ ਹੈ ਤਾਂ ਟਰੱਕ ਡਰਾਈਵਰਾਂ ਨੂੰ ਮ੍ਰਿਤਕ ਦੇ ਪਰਿਵਾਰ ਨੂੰ ਦੇਣੇ ਪੈਣਗੇ ਦਸ ਲੱਖ ਤੇ ਦੀ ਸਜ਼ਾ ਰੱਖੀ ਗਈ ਹੈ। ਇਸ ਕਾਨੂੰਨ ਦੇ ਲਾਗੂ ਹੁੰਦਿਆਂ ਹੀ ਡਰਾਈਵਰਾਂ ਵੱਲੋਂ ਹੜਤਾਲ ਸ਼ੁਰੂ ਕਰ ਦਿੱਤੀ ਗਈ ਹੈ, ਜਿਸ ਕਾਰਨ ਸਮਾਣਾ ਤੇ ਹਲਕਾ ਸੁਤਰਾਣਾ ਵਿੱਚ ਪੈਟਰੋਲ ਪੰਪਾਂ ਤੇ ਤੇਲ ਪਵਾਉਣ ਵਾਲਿਆਂ ਦੀਆਂ ਲੰਮੀਆਂ ਕਤਾਰਾਂ ਦੇਖਿਆ ਗਿਆ। ਹਾਲਾਂਕਿ ਪੰਪ ਓਪਰੇਟਰਾਂ ਦਾ ਕਹਿਣਾ ਹੈ ਕਿ ਡਰਨ ਦੀ ਕੋਈ ਜ਼ਰੂਰਤ ਨਹੀਂ, ਸਾਡੇ ਕੋਲ ਤੇਲ ਪਰਯਾਪਤ ਮਾਤਰਾ ਵਿੱਚ ਮੌਜੂਦ ਹੈ। ਅੰਦਾਜ਼ਾ ਇਹ ਵੀ ਲਗਾਇਆ ਜਾ ਰਿਹਾ ਹੈ ਕਿ ਜੇਕਰ ਟਰੱਕ ਡਰਾਈਵਰਾਂ ਦੀ ਇਹ ਹੜਤਾਲ ਲੰਬੀ ਚੱਲਦੀ ਹੈ ਤਾਂ ਰਸੋਈ ਤੇ ਵੀ ਵੱਡਾ ਅਸਰ ਪਵੇਗਾ। ਸਬਜ਼ੀਆਂ ਤੇ ਫਲਾਂ ਦੇ ਭਾਅ ਵੀ ਵੱਧ ਸਕਦੇ ਨੇ, ਜਿਸ ਨਾਲ ਮੱਧ ਵਰਗੀ ਪਰਿਵਾਰਾਂ ਨੂੰ ਮਹਿੰਗਾਈ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਹਾਲਾਂਕਿ ਪਟਿਆਲਾ ਦੇ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਨੇ ਲੋਕਾਂ ਨੂੰ ਕਿਹਾ ਹੈ ਕਿ ਉਹ ਪੈਟਰੋਲ ਪੰਪਾਂ ਤੋਂ ਡੀਜ਼ਲ ਤੇ ਪੈਟਰੋਲ ਦੀ ਬੇਲੋੜੀਂਦੀ ਜਾਂ ਪੈਨਿਕ ਖਰੀਦ ਨਾ ਕਰਨ। ਡਿਪਟੀ ਕਮਿਸ਼ਨਰ ਨੇ ਕਿਹਾ ਕਿ ਜ਼ਿਲ੍ਹੇ ਵਿੱਚ ਤੇਲ ਦੀ ਨਿਰੰਤਰ ਸਪਲਾਈ ਕਰਨ ਲਈ ਲੋੜੀਂਦੇ ਕਦਮ ਚੁੱਕੇ ਜਾ ਰਹੇ ਹਨ। ਇਸ ਲਈ ਤੇਲ ਖਰੀਦਣ ਲਈ ਪੰਪਾਂ ਤੇ ਭੀੜ ਇਕੱਠੀ ਨਾ ਕੀਤੀ ਜਾਵੇ। ਉਹਨਾਂ ਉਸ ਮੌਕੇ ਉਹਨਾਂ ਦੱਸਿਆ ਕਿ ਕਿਸੇ ਵੀ ਤਰ੍ਹਾਂ ਦੀ ਪੁੱਛਗਿੱਛ ਲਈ ਕੰਟਰੋਲ ਰੂਮ ਨੰਬਰ ਸਿਫ਼ਰ ਇੱਕ ਸੱਤ ਪੰਜ ਦੋ ਤਿੰਨ ਇੱਕ ਇੱਕ ਤਿੰਨ ਇੱਕ ਅੱਠ ਤੇ ਸੰਪਰਕ ਕੀਤਾ ਜਾ ਸਕਦਾ ਹੈ।
ਵੈਸੇ ਤਾਂ ਲੋਕਾਂ ਨੂੰ ਕੋਈ ਮੇਰੇ ਹਿਸਾਬ ਨਾਲ ਪੈਨਿਕ ਹੋਣ ਦੀ ਲੋੜ ਨਹੀਂ, ਕੋਈ ਦਿੱਕਤ ਨਹੀਂ, ਡਿਪੂ ਸਾਰੇ ਖੁੱਲ੍ਹੇ ਨੇ ਤੇਲ ਵਾਸਤੇ। ਥੋੜ੍ਹਾ ਜਿਹਾ ਇਹਦੀ ਦਿੱਕਤ ਕੀ ਹੈ ਕਿ ਜਿਹੜੇ ਡਰਾਈਵਰ ਨੇ ਉਹਨਾਂ ਨੇ ਹੜਤਾਲ ਕੀਤੀ ਹੈ, ਜਿਹਦੇ ਜਿਹੜਾ ਫੈਸਲਾ ਆਇਆ ਹੈ ਵੀ ਦੇਖੋ ਐਕਸੀਡੈਂਟ ਤੇ ਅਚਨਚੇਤ ਕਿਤੇ ਵੀ ਹੋ ਸਕਦਾ, ਕਿਸੇ ਦਾ ਮਨ ਨਹੀਂ ਕਰਦਾ ਕਿ ਕਿਸੇ ਨੂੰ ਐਕਸੀਡੈਂਟ ਕਰੇ। ਜਿਹੜਾ ਉਹਦੇ 'ਚ ਫੈਸਲਾ ਕੀਤਾ ਗਿਆ, ਪਹਿਲਾਂ ਸੀ ਵੀ ਦੋ ਸਾਲ ਦੀ ਸਜ਼ਾ ਹੁੰਦੀ ਸੀ, ਹੁਣ ਉਹ 'ਚ ਦਸ ਸਾਲ ਦੀ ਸਜ਼ਾ ਅਤੇ ਸੱਤ ਲੱਖ ਰੁਪਏ ਜੁਰਮਾਨਾ ਕਰਤਾ ਡਰਾਈਵਰ ਨੂੰ। ਜਿਹੜਾ ਕੋਈ ਡਰਾਈਵਰ ਤਾਂ ਵਿਚਾਰੇ ਬੜੇ ਗਰੀਬ ਜਿਹੇ ਤਬਕੇ ਨਾਲ ਸੰਬੰਧ ਰੱਖਦੇ ਨੇ, ਅੱਜ ਕੱਲ੍ਹ ਡਰਾਈਵਰ ਮਿਲਦੇ ਵੀ ਨਹੀਂ ਇਹ, ਕਿਉਂਕਿ ਸਾਰਾ ਯੂਥ ਜਿਹੜਾ ਹੈ ਅੱਗੋਂ ਡਰਾਈਵਰ ਬਣਨਾ ਨਹੀਂ ਚਾਹੁੰਦਾ ਕਿ ਸਾਰੇ ਹੀ ਬਾਹਰ ਜਾ ਰਿਹਾ। ਇਸ ਕਰਕੇ ਡਰਾਈਵਰ ਜਿਹੜੇ ਹੈ ਵੀ ਨੇ ਉਹ ਵੀ ਬਹੁਤ ਘੱਟ ਨੇ, ਮਿਲਦੇ ਹੀ ਬਹੁਤ ਔਖੇ ਨੇ, ਅਤੇ ਨਾ ਹੀ ਕਿਸੇ ਦਾ ਮਨ ਕਰਦਾ ਕਿ ਅਸੀਂ ਕਿਸੇ ਨੂੰ ਐਕਸੀਡੈਂਟ ਕਰੀਏ ਜਾਂ ਜੇਲ੍ਹ ਜਾਈਏ ਜਾਂ ਕਿਸੇ ਨੂੰ ਮਾਰੀਏ। ਉਹ ਅਚਨਚੇਤ ਕੁਛ ਵੀ ਕਿਤੇ ਵੀ ਹੋ ਸਕਦਾ। ਅਤੇ ਜਿਹੜਾ ਇਹ ਫੈਸਲਾ ਲਿਆ ਸਰਕਾਰ ਨੇ, ਇਹ ਮੈਂ ਕਹਿੰਦਾ ਮੰਦਭਾਗਾ, ਇਹ ਲੈਣਾ ਨਹੀਂ ਚਾਹੀਦਾ। ਜੋ ਠੀਕ ਤਰੀਕੇ ਨਾਲ ਫੈਸਲਾ ਬਣਦਾ ਸੀ ਉਹ ਲੈਣਾ ਚਾਹੀਦਾ, ਕਿਉਂਕਿ ਜਿਹੜਾ ਦੋਨਾਂ ਧਿਰਾਂ ਨੂੰ ਨਾ ਕੋਈ ਕਿਸੇ ਦਾ ਨੁਕਸਾਨ ਹੋਵੇ ਅਤੇ ਨਾ ਹੀ ਕਿਸੇ ਦਾ ਕੋਈ ਉਸ ਹਿਸਾਬ ਨਾਲ ਆਪਾਂ ਸਮਝਦੇ ਹਾਂ ਕੋਈ ਕਿਸੇ ਨੂੰ ਦਿੱਕਤ ਆਵੇ।
ਇਸ ਨਾਲ ਲੋਕਾਂ ਨੂੰ ਖੱਜਲ ਖੁਆਰੀ ਹੋਏਗੀ ਨਹੀਂ ਗੱਲ?
ਦੇਖੋ, ਖੱਜਲ ਖੁਆਰੀ ਤਾਂ ਲੋਕਾਂ 'ਚ ਪੈਨਿਕ ਆ ਕੇ ਸ਼ਾਇਦ ਤੇਲ ਖਤਮ ਹੋ ਜਾਏਗਾ ਅਤੇ ਅਸੀਂ ਕਿਵੇਂ ਕਰਾਂਗੇ। ਲੋਕਾਂ 'ਚ ਬੜੀ ਵੱਡੀ ਰਿਊਮਰ ਹੈ, ਸਵੇਰ ਤੋਂ ਹੀ ਦੇਖੋ ਲਾਈਨਾਂ ਲੱਗੀਆਂ ਪਈਆਂ ਨੇ ਪੰਪਾਂ 'ਤੇ। ਜਿਹਨੂੰ ਸੌ ਰੁਪਏ ਦੀ ਲੋੜ ਹੈ ਉਹ ਪੰਦਰਾਂ ਸੌ ਦਾ ਤੇਲ ਪਵਾ ਰਿਹਾ, ਇਸ ਕਰਕੇ ਦਿੱਕਤ ਹੈ ਲੋਕਾਂ ਨੂੰ। ਮੈਂ ਤਾਂ ਇਹੀ ਸੁਝਾਅ ਦਿਆਂਗਾ, ਕੋਈ ਦਿੱਕਤ ਨਹੀਂ। ਅੱਜ ਵੀ ਵੈਸੇ ਡਿਪੂਆਂ 'ਚ ਗੱਡੀਆਂ ਜਿਹੜੀਆਂ ਫੋਰਸ ਲੱਗੀ ਹੋਈ ਹੈ ਤੇ ਗੱਡੀਆਂ ਜਿਹੜੀਆਂ ਗਈਆਂ ਨੇ ਭਰਨਗੀਆਂ, ਗੱਡੀਆਂ ਆਉਣਗੇ, ਤੇਲ ਕੋਈ ਦਿੱਕਤ ਨਹੀਂ, ਤੇਲ ਵਾਧੂ ਹੈ, ਕੋਈ ਐਸੀ ਕੋਈ ਦਿੱਕਤ ਨਹੀਂ।
ਜੀ।
ਗੁਰਧਿਆਨ ਸਿੰਘ ਜੀ, petrolpump ਤੇ ਨਹੀਂ ਰਸ਼ ਲੱਗਿਆ ਹੈ, ਕੀ ਕਾਰਨ ਹੈ?
ਇਹ ਕਹਿੰਦੇ ਨੇ ਜੀ ਕੱਲ੍ਹ ਨੂੰ ਬੰਦ ਹੋਣਾ ਹੈ ਤੇਲ, ਵੀ ਕੋਈ ਟਰੱਕਾਂ ਵਾਲਿਆਂ ਦੀ ਹੜਤਾਲ ਚੱਲ ਰਹੀ ਹੈ ਟਰਾਂਸਪੋਰਟ ਦੀ, ਉਹਦੇ ਕਰਕੇ ਇਹ ਸੋਚਿਆ ਵੀ ਚਲੋ ਦੋ ਚਾਰ ਸੌ ਦਾ ਪਵਾ ਲੈਣਾ, ਦੋ ਦਿਨ ਲੰਘ ਜਾਣਗੇ।
ਕਿਸ ਕਰ ਕਿਸ ਕਰਕੇ? ਕਿੰਨ ਤਿੰਨ ਦਿਨਾਂ ਦੀ ਸਟ੍ਰਾਈਕ ਹੈ?
ਤਿੰਨ ਦਿਨਾਂ ਦੀ strik ਦੱਸ ਰਹੇ ਨੇ ਜੀ।
ਕਿੰਨੇ ਕੁ ਟੈਂਕੀ ਫੁੱਲ ਕਰਾ ਰਹੇ ਹੋ?
ਨਹੀਂ ਨਹੀਂ, ਅੱਧੀ ਕੁ ਟੈਂਕੀ ਕਰਾ ਲੈਂਦੇ ਆ ਜੀ, ਦੋ ਦਿਨ ਸਰ ਜੂਗਾ ਚਲੋ।
ਇਹ ਦੋ ਤਿੰਨ ਸਰ ਜੂਗਾ।